ਬਹੁਤ ਹੀ ਸਤਿਕਾਰਯੋਗ ਦੋਸਤੋ, ਅੱਜ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰ ਰਹੇ ਹਾਂ। ਅੱਜ ਈਸਰ ਸਿੰਘ ਲੰਭਵਾਲੀ, ਸਾਹਿਤਕਾਰ, ਲੇਖਕ, ਕਹਾਣੀਕਾਰ ਤੇ ਸੱਭਿਆਚਾਰ ਨੂੰ ਸਾਂਭਣ ਵਾਲੇ, ਪਿਆਰ ਕਰਨ ਵਾਲੇ ਪਿਆਰੇ ਮਿੱਤਰ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੇ ਅੱਜ ਇਹਨਾਂ ਦੇ ਘਰ ਆ ਕੇ ਜੋ ਇਹਨਾਂ ਦੀਆਂ ਕਲਾ ਕਿਰਤਾਂ ਦੇਖੀਆਂ ਤੇ ਇਹਨਾਂ ਦੇ ਵਿਚਾਰ ਸੁਣੇ, ਬਹੁਤ ਆਨੰਦ ਆਇਆ। ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਈਏ ਇਹਨਾਂ ਦੀਆਂ ਕਲਾ ਕਿਰਤਾਂ ਦੇ। ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਨੇ। ਆਹ ਦੇਖੋ, ਇਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਅਜਾਇਬ ਘਰ ਬਣਾਇਆ ਹੋਇਆ ਹੈ ਘਰ ਦੇ ਵਿੱਚ। ਇਹ ਏਅਰ ਫੋਰਸ ਦੇ ਵਿੱਚੋਂ ਰਿਟਾਇਰ ਹੋਏ ਨੇ ਤੇ ਇਹਨਾਂ ਨੇ ਆਪਣੇ ਕਿੱਤੇ ਨੂੰ ਸਮਰਪਿਤ ਸ਼ੌਕ ਪਾਲ ਕੇ ਰੱਖੇ ਹੋਏ ਆ। ਆਹ ਫਾਈਟਰ ਜਹਾਜ਼ ਇਹਨਾਂ ਨੇ ਹੱਥੀਂ ਬਣਾਏ ਹੋਏ ਆ, ਹੂਬਹੂ ਸੇਮ। ਇਹ ਇਹਨਾਂ ਦੇ ਮਾਤਾ ਜੀ ਨੇ, ਸਵਰਗਵਾਸੀ ਮਾਤਾ ਜੀ, ਤੇ ਇਹਨਾਂ ਦੇ ਮਿਸਜ। ਆਹ ਦੇਖ ਲਓ, LP record ਸਾਂਭੇ ਹੋਏ ਆ ਤੇ ਸਿੱਕੇ ਵੀ ਬਹੁਤ ਸਾਰੇ ਸਾਂਭੇ ਹੋਏ ਆ ਇਹਨਾਂ ਨੇ। ਬਹੁਤ ਮਹਿੰਗਾ ਸ਼ੌਕ ਹੈ ਇਹਨਾਂ ਦਾ, ਲੱਖਾਂ ਰੁਪਏ ਇਹਨਾਂ ਨੇ ਖਰਚ ਕੀਤੇ ਆ ਇਹ ਕਲੈਕਸ਼ਨ ਕਰਨ ਵਾਸਤੇ, ਸਮਾਨ ਇਕੱਠਾ ਕਰਨ ਵਾਸਤੇ। ਆਹ ਦੇਖੋ ਦਵਾਤ, ਕਲਮ ਦਵਾਤ, ਕਿਆ ਬਾਤ, ਵਾਹ ਜੀ ਵਾਹ। ਇਹ ਕਿਤਾਬਾਂ ਦਾ ਭੰਡਾਰ, ਗਿਆਨ ਦਾ ਭੰਡਾਰ। ਉਹ ਥੱਲੇ ਦੇਖ ਲਓ, ਬਹੁਤ ਪੁਰਾਣੀਆਂ ਕਿਤਾਬਾਂ, ਸ਼ਾਇਦ ਇਹਨਾਂ ਦੇ ਕਿਤਾਬਾਂ ਦੇ ਖਰੜੇ ਹੋਣ। ਤੇ ਉਹ ਉੱਪਰ ਇਹਨਾਂ ਦੀਆਂ ਸਨਮਾਨ ਨਿਸ਼ਾਨੀਆਂ, ਜਿਹੜੇ ਇਹਨਾਂ ਨੂੰ ਇਹਨਾਂ ਦੀਆਂ ਕਲਾ ਕਰਕੇ, ਲਿਖਤਾਂ ਕਰਕੇ ਮਾਣ ਸਨਮਾਨ ਜਿਹੜੇ ਮਿਲੇ ਆ।
ਤੇ ਉਮੀਦ ਆ ਵੀ ਤੁਹਾਨੂੰ ਬਹੁਤ ਵਧੀਆ ਲੱਗਾ ਹੋਊਗਾ। ਤੇ ਲੰਘਦੇ ਟੱਪਦੇ ਕੋਟਕਪੂਰਾ ਬਠਿੰਡਾ ਰੋਡ ਤੇ ਪੈਂਦਾ ਇਹਨਾਂ ਦਾ ਪਿੰਡ ਲੰਭਵਾਲੀ, ਤੇ ਜ਼ਰੂਰ ਦਰਸ਼ਨ ਦੇ ਕੇ ਜਾਇਓ। ਤੇ ਇੱਕ ਹੋਰ ਚੀਜ਼ ਇਹਨਾਂ ਦੀ ਦਿਖਾਉਣੀ ਤੁਹਾਨੂੰ, ਵਿਸ਼ੇਸ਼ਤਾ ਜਿਹੜੀ ਹੈ ਆ ਇਹਨਾਂ ਦਾ
ਮੇਰੀ ਮਾਂ ਨਹੀਂ ਬਣਾਉਂਦੀ ਕਿ ਮੈਂ ਕਿਹਾ ਦੇਖ ਲਓ ਕਿੰਨਾ ਫਰਕ ਹੁੰਦਾ ਹੈ।
ਵਿਸ਼ੇਸ਼ ਕਮਰਾ। ਸੰਗੀਤ ਨਾਲ ਵੀ ਪਿਆਰ ਕਰਦੇ ਆ। ਆਹ ਦੇਖੋ ਹਾਰਮੋਨੀਅਮ
ਆਹ ਸਾਡੀ ਪੜੋਤੀ ਲੱਗੀ ਹੈ।
ਹਾਂ, ਬਹੁਤ ਵਧੀਆ ਜਗ੍ਹਾ ਜੀ।
ਔਰ ਇਹਨਾਂ ਦੀ ਆਪਣੀ ਤਸਵੀਰ। ਤੇ ਇਹ ਭੈਣ ਜੀ,
ਇਹ ਉਦੋਂ ਜਦੋਂ ਅਸੀਂ ਨੌਕਰੀ ਛੱਡ ਕੇ ਆਏ ਹਾਂ, ਉਦੋਂ ਦੀ ਫੋਟੋ ਹੈ।
ਅੱਛਾ।
ਹਾਂ, ਜਦੋਂ ਨੌਕਰੀ ਛੱਡ ਕੇ ਆਉਂਦੀ ਹੈ।
ਆਹ ਦੇਖੋ ਇਹਨਾਂ ਨੇ
ਆਹ ਤਾਂ ਬੇਟਾ ਸੀ, ਉਹ ਬੇਟੀ ਹੈ, ਕੁੜੀ ਹੈ ਮੇਰੀ ਇਹ ਹੈ
ਸਾਰੇ ਸਾਜ਼ ਇੰਸਟਰੂਮੈਂਟ
ਅੱਛਾ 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 ਅੱਛਾ।
ਤੇ ਇਹ ਬੇਟਾ ਉਦੋਂ
ਸਾਂਭ ਕੇ ਰੱਖੇ ਹੋਏ ਆ।
ਅੱਛਾ ਅੱਛਾ।
ਉਦੋਂ ਨੌਕਰੀ ਛੱਡੀ ਹੈ ਜਦੋਂ, ਉਦੋਂ ਲਾ ਕੇ ਆਉਂਦੀ ਸੀ।
ਗੀਤ ਸੰਗੀਤ ਨਾਲ ਪਿਆਰ ਕਰਦੇ ਆ। ਇਹ ਇਹਨਾਂ ਦਾ ਵਿਸ਼ੇਸ਼ ਕਮਰਾ ਹੈ। ਸੁਬਾਹ ਉੱਠ ਕੇ ਕੀਰਤਨ ਕਰਦੇ ਆ ਇਹ। ਇੱਕ ਘੰਟਾ ਕਹਿੰਦੇ ਅਸੀਂ ਕੀਰਤਨ ਕਰਦੇ ਆ।
ਇਹ ਤਾਂ ਜੀ ਜਿਨ੍ਹਾਂ ਨੂੰ ਸ਼ੌਕ ਹੁੰਦਾ ਉਹਨਾਂ ਨੂੰ ਕਦਰ ਹੁੰਦੀ ਹੈ ਨਾ ਚੀਜ਼ਾਂ ਦੀ, ਦੂਜਿਆਂ ਨੂੰ ਕੋਈ ਕਦਰ ਨਹੀਂ।
ਉਹਨਾਂ ਦੀ, ਹਾਂਜੀ ਹਾਂਜੀ।
ਇਹ ਤਾਂ ਕਹਿੰਦੇ ਕੀ ਕੁਆੜ ਇਕੱਠਾ ਕਰੀ ਬੈਠੇ ਹੋ
ਨਹੀਂ ਨਹੀਂ, ਹਾਂ।
ਤੇ
ਤੁਸੀਂ।
ਠੀਕ ਬਾਤ ਹੈ।
ਬਹੁਤ ਵਧੀਆ ਲੱਗਾ ਅੱਜ।
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਲੰਭਵਾਲੀ ਸਾਹਿਬ ਆਇਓ।
ਬਹੁਤ ਬਹੁਤ ਬਹੁਤ।
ਲੰਭਵਾਲੀ ਸਾਹਿਬ, ਤੁਸੀਂ ਵੀ ਆਪਣੇ ਵਿਚਾਰ ਦਿਓ ਇਹਦੇ ਬਾਰੇ। ਉੱਧਰ ਹੀ ਆ ਜਾਓ ਸਾਹਮਣੇ। ਲੰਭਵਾਲੀ ਸਾਹਿਬ, ਇਹ ਤੁਹਾਨੂੰ ਕਦੋਂ ਸ਼ੌਕ ਪਿਆ, ਕਿਵੇਂ ਸ਼ੌਕ ਪਿਆ ਇਹ ਸਿੱਕੇ ਇਕੱਠੇ ਕਰਨ ਦਾ?
ਇਹ ਜੀ ਆਪਣਾ ਸਰਵਿਸ ਦੌਰਾਨ ਹੀ ਹੋਇਆ। ਉੱਥੇ ਮਦਰਾਸ ਸੀ ਜਦੋਂ ਅਸੀਂ ਟ੍ਰੇਨਿੰਗ ਕਰਦੇ ਸੀ, ਤਾਂ ਉਸ ਟਾਈਮ ਤੇ ਉੱਥੇ ਇੱਕ ਮਦਰਾਸੀ ਲੜਕਾ ਸੀਗਾ, ਉਹਨੂੰ ਇਹ ਸ਼ੌਕ ਸੀ, ਉਹਨੂੰ ਹੀ ਆਹ ਏਅਰਕ੍ਰਾਫਟ ਬਣਾਉਣ, ਮਾਡਲ ਬਣਾਉਣ ਦਾ ਸ਼ੌਕ ਸੀ।
ਜੀ।
ਉਹ ਮੇਰਾ ਦੋਸਤ ਸੀ।
ਅੱਛਾ ਅੱਛਾ ਅੱਛਾ।
ਸੋ ਤਿੰਨ ਚਾਰ ਥਾਵਾਂ ਤੇ ਅਸੀਂ ਇਕੱਠੇ ਹੀ ਸਾਡੀ ਪੋਸਟਿੰਗ ਹੋਈ, ਤੇ ਬਸ ਉਹ ਜਦੋਂ ਬਣਾਉਂਦੇ ਸੀ ਫਿਰ ਮੈਨੂੰ ਥੋੜਾ ਜਿਹਾ ਆਈਡੀਆ ਆ ਗਿਆ, ਫਿਰ ਮੈਂ ਆਪਣੇ ਆਪ ਹੀ ਬਣਾਉਣੇ ਸ਼ੁਰੂ ਕਰ।
ਪ੍ਰੇਰਨਾ ਮਿਲ ਗਈ ਇੱਕ ਤਰ੍ਹਾਂ ਦੀ, ਪ੍ਰੇਰਨਾ ਮਿਲ ਗਈ ਉੱਥੋਂ।
ਹਾਂਜੀ, ਹਾਂ, ਉੱਥੋਂ ਮਿਲੀ, ਉੱਥੋਂ ਫਿਰ ਉਸ ਕ੍ਰਿਸ਼ਨਨ ਸੀ ਉਹਦਾ ਨਾਮ ਮੁੰਡੇ ਦਾ, ਬਹੁਤ ਹੀ ਵਧੀਆ ਹੱਥ ਸੀ ਉਹਦਾ ਤੇ ਬਹੁਤ ਹੀ ਚੀਜ਼ਾਂ ਬਣਾ ਲੈਂਦਾ ਸੀ ਉਹ।
ਹਾਂ, ਸ਼ੌਕ ਪੈ ਗਿਆ। ਅੱਛਾ ਅੱਛਾ।
ਤੇ ਅਸੀਂ ਵੀ ਫਿਰ ਉਦੋਂ ਬਾਅਦ ਫਿਰ ਮਾੜੀਆਂ ਮੋਟੀਆਂ ਇਹੋ ਜਿਹੀਆਂ ਚੀਜ਼ਾਂ ਆ ਜਿਵੇਂ ਇਸੇ ਚੀਜ਼ ਦਾ ਹੀ ਆਪਾਂ ਬਣਾਉਣੀਆਂ, ਫਿਰ ਗਾਂਹ ਹੱਥ ਵੱਧ ਕੇ ਫਿਰ ਇਹ ਸਭ ਬਣਾ ਲੈਂਦੇ ਹੁਣ ਅਸੀਂ ਜਿਹੜੀ ਚੀਜ਼ ਚੰਗੀ ਲੱਗੀ।
ਹੂੰ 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 ਹੂੰ। ਉਹ ਦੂਜਾ ਜਿਹੜਾ ਛੋਟਾ ਪਲੇਨ ਬਣਾਇਆ ਤੁਸੀਂ, ਉਹ ਫਾਈਟਰ, ਉਹ ਵੀ ਦਿਖਾਇਓ।
ਆ ਜਿਹੜਾ ਉੱਪਰ ਵਾਲਾ
ਹਾਂ, ਦੋ, ਹਾਂ ਦੋ ਜਿਹੜੇ ਪਹਿਲਾਂ ਦਿਖਾਏ ਸੀ। ਹਾਂ, ਤਿੰਨ। ਆਹ ਦੇਖੋ ਦੋਸਤੋ, ਇਹ ਦੇਖਣ ਨੂੰ ਤਾਂ ਆਪਾਂ ਨੂੰ ਤਾਂ ਸ਼ੀਸ਼ਾ ਲੱਗਦਾ। ਤੇ ਲੰਭਵਾਲੀ ਸਾਹਿਬ, ਕਿਹੜਾ ਮੈਟਲ ਆ ਇਹ, ਕੀ ਕਹਿੰਦੇ ਇਹਨੂੰ?
ਇਹ ਸਾਡੀ ਏਅਰ ਫੋਰਸ ਦਾ ਇਹ ਫਾਈਟਰ ਜਹਾਜ਼ ਸੀ, ਸੂ 7 ਕਹਿੰਦੇ ਇਹਨੂੰ।
ਅੱਛਾ ਅੱਛਾ।
ਹਾਂ, ਇਹ ਰਸ਼ੀਆ ਦਾ ਬਣਿਆ ਜੀ, ਉਹਦਾ ਮਾਡਲ ਹੈ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ।
ਤੇ ਇਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਹ।
ਹਾਂ ਜੀ, ਮਿਹਨਤ ਤਾਂ ਹੁਣ ਹੱਥਾਂ ਨਾਲ, ਕਿੱਥੇ ਤਾਂ ਮਸ਼ੀਨ ਨਾਲ ਬਣਾਉਣੀ ਕੋਈ ਚੀਜ਼ ਤੇ ਕਿੱਥੇ ਹੱਥਾਂ ਨਾਲ ਇਹ ਸਾਰੀ ਚੀਜ਼ ਕਰਨੀ।
ਹਾਂਜੀ ਹਾਂਜੀ ਜੀ, ਹਾਂਜੀ, ਔਜ਼ਾਰਾਂ ਨਾਲ ਇਹਨੂੰ ਕੱਟ ਕੇ, ਛਿੱਲ ਕੇ, ਫਿਰ ਉਹਨੂੰ ਪਾਲਿਸ਼ ਕਰਨਾ। ਇਹਨੂੰ ਪਾਲਿਸ਼ ਬਹੁਤ ਔਖੀ ਹੁੰਦੀ ਹੈ ਇਹਨੂੰ।
ਹਾਂ, ਪਾਲਿਸ਼ ਕਰਨ ਵਾਸਤੇ ਬਹੁਤ ਹੀ ਮੁਸ਼ਕਲ ਲੱਗਦਾ ਪਾਲਿਸ਼ ਕਰਨਾ ਇਹਨੂੰ।
ਹਾਂ, ਇਹਨੂੰ ਪਾਲਿਸ਼ ਬਹੁਤ ਔਖੀ ਹੁੰਦੀ ਹੈ ਜਿਹੜਾ ਇਹ।
ਹਾਂ, ਇਹਦੀਆਂ ਲਕੀਰਾਂ ਪੈ ਜਾਂਦੀਆਂ, ਉਹ ਜਿਹੜੇ ਟੂਲ ਹੁੰਦੇ ਆ ਰੇਤੀਆਂ ਨਾਲ, ਉਹ ਫਿਰ ਲਕੀਰਾਂ ਨੂੰ ਮਿਟਾਉਣ ਵਾਸਤੇ ਬਹੁਤ ਹੁੰਦਾ।
ਹਾਂਜੀ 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 ਹਾਂਜੀ। ਮਿਟਾਉਣ ਵਾਸਤੇ।
ਬਣਾਉਣਾ ਸੌਖਾ ਤੇ ਇਹਨੂੰ ਚਮਕਾਉਣਾ ਬਹੁਤ ਮੁਸ਼ਕਿਲ।
ਨਹੀਂ ਨਹੀਂ, ਬਹੁਤ ਚਮਕਾਉਣਾ ਬਹੁਤ ਔਖਾ ਇਹਨੂੰ।
ਹਾਂਜੀ ਹਾਂਜੀ।
ਹਾਂ, ਪਾਲਿਸ਼ ਕਰਨੀ ਔਖੀ ਹੈ। ਤੇ ਬਹੁਤ ਮਿਹਨਤ ਦਾ ਕੰਮ ਲੰਭਵਾਲੀ ਸਾਹਿਬ। ਤੇ ਸਿੱਕੇ ਇਕੱਠੇ ਕਰਨ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਈ ਕਿਤੇ ਕਿ ਵੈਸੇ ਹੀ ਮਿਲਦੇ ਗਏ?
ਸਿੱਕਿਆਂ ਦੀ ਮੈਨੂੰ ਇੰਨੀ ਦਿੱਕਤ ਨਹੀਂ ਆਈ, ਕੋਈ ਤਾਂ ਸਾਡੇ ਘਰੋਂ ਹੀ ਮਿਲ ਗਏ ਮੈਨੂੰ ਪੁਰਾਣੇ ਸਿੱਕੇ ਬਹੁਤ।
ਅੱਛਾ ਅੱਛਾ ਅੱਛਾ।
ਮੇਰੇ ਤਾਇਆ ਜੀ ਹੁੰਦੇ ਸੀਗੇ ਜਰਮਨੀ 'ਚ ਉਹ, ਤੇ ਉਹਨਾਂ ਤੋਂ ਮੈਂ ਕੁਛ ਸਿੱਕੇ ਪ੍ਰਾਪਤ ਕੀਤੇ।
ਹੂੰ ਹੂੰ
ਇੱਕ ਫਿਰ ਮੇਰਾ ਗੁਜਰਾਤ ਦੇ ਵਿੱਚ ਇੱਕ ਦੋਸਤ ਬਣ ਗਿਆ ਬਜ਼ੁਰਗ, ਉਦੋਂ ਮੈਨੂੰ ਇੰਨਾ ਸ਼ੌਂਕ ਨਹੀਂ ਸੀ, ਲੇਕਿਨ ਉਹਦੇ ਕੋਲ ਬੜੇ ਹੀ ਪੁਰਾਣੇ ਸ਼ੌਕ ਤੋਂ ਲੈ ਕੇ ਸਿੱਕੇ ਉਹਨਾਂ ਦੇ ਕੋਲੇ ਸੀਗੇ।
ਹੂੰ।
ਮੈਨੂੰ ਕਹਿੰਦੇ ਲੈ ਜਾਓ, ਤੁਹਾਨੂੰ ਜੇ ਇੰਨਾ ਸ਼ੌਂਕ ਹੈ ਤਾਂ। ਲੇਕਿਨ ਉਦੋਂ ਮੈਨੂੰ ਇਹਨਾਂ ਦੀ ਕੀਮਤ ਦਾ ਇੰਨਾ ਪਤਾ ਨਹੀਂ ਸੀ। ਫਿਰ ਵੀ ਉਹਨਾਂ ਕੋਲ ਸਿੱਕੇ ਮੈਨੂੰ ਦਿੱਤੇ ਤੇ ਫਿਰ ਮੈਨੂੰ ਨਾਨਕਸ਼ਾਹੀ ਸਿੱਕਾ ਵੀ ਮਿਲ ਗਿਆ ਹੌਲੀ ਹੌਲੀ ਲੱਭਦੇ ਲੱਭਦੇ।
ਬਿਲਕੁਲ। ਹੂੰ। ਅੱਛਾ ਅੱਛਾ।
ਫਿਰ ਆਪਣੇ ਪੁਰਾਣੇ ਜਿਹੜੇ ਅੰਗਰੇਜ਼ਾਂ ਵੇਲੇ ਦੇ ਸਿੱਕੇ ਸੀ, ਉਹ ਮੈਨੂੰ ਸਾਰੇ ਮਿਲ ਗਏ।
ਹੂੰ ਹੂੰ।
ਉਹਦੇ ਵਿੱਚ ਜਿਹੜੇ ਸੀ ਜਿਵੇਂ ਮਲਕਾ ਦਾ ਰੁਪਈਆ ਸੀ ਤੇ ਜਾਰਜ ਪੰਜਵਾਂ ਛੇਵਾਂ, ਇਹ ਚਾਂਦੀ ਦੇ ਨੇ, ਪਿਓਰ ਚਾਂਦੀ ਦੇ, ਇਹਨਾਂ ਤੇ ਮੈਨੂੰ ਕਾਫੀ ਪੈਸੇ ਵੀ ਦੇਣੇ ਪਏ।
ਅੱਛਾ। ਹੂੰ।
ਹਾਂ, ਪੈਸਿਆਂ ਨਾਲ ਵੀ ਕਈ ਸਿੱਕੇ ਮੈਂ ਖਰੀਦੇ ਆ। ਤੇ ਬਾਕੀ ਬਾਹਰਾਂ ਤੋਂ ਆਉਂਦੇ ਸੀ, ਸਭ ਨੂੰ ਪਤਾ ਸੀ ਕਿ ਵੀ ਇਹਨੂੰ ਸ਼ੌਕ ਹੈ, ਆਸਟ੍ਰੇਲੀਆ ਦੇ ਮੁੰਡੇ ਆਉਣੇ, ਉਹਨੇ ਦੇਣਾ, ਅੰਕਲ ਜੀ ਲਓ ਸਾਡੇ ਵੀ ਸਿੱਕੇ ਲੈ ਲਓ।
ਅੱਛਾ।
ਤੇ ਅਮਰੀਕਾ ਦੇ ਮੁੰਡਿਆਂ ਨੇ ਮੈਨੂੰ ਦਿੱਤੇ ਸਿੱਕੇ, ਕੈਨੇਡਾ ਦੇ ਨੇ ਦਿੱਤੇ। ਜਿਨ੍ਹਾਂ ਨੂੰ ਪਤਾ ਲੱਗਦਾ ਵੀ ਇਹ ਰੱਖਦੇ ਸ਼ੌਕ, ਉਹ ਆਪਣੇ ਆਪ ਹੀ ਕਈ ਵਾਰੀ ਮੈਨੂੰ ਦੇ ਜਾਂਦੇ ਸੀ।
ਅੱਛਾ ਅੱਛਾ। ਤੇ ਸਿੱਕਿਆਂ ਦੀ ਗਿਣਤੀ ਹੋਊਗੀ ਕੋਈ, ਕਿੰਨੇ ਕੁ ਸਿੱਕੇ ਤੁਹਾਡੇ ਕੋਲ ਕਿ ਨਹੀਂ ਕੀਤੀ?
ਇਹ ਗਿਣਤੀ 500-550 ਦੇ ਕਰੀਬ ਹੋਊ।
ਵਾਹ, ਕਿਆ ਬਾਤ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ।
ਤੇ ਇਹ ਬੇਸ਼ਕੀਮਤੀ ਭੰਡਾਰ ਆ ਦੋਸਤੋ। ਤੇ ਇਹਨਾਂ ਨੇ ਦੱਸਿਆ ਵੀ ਕਈ ਸਿੱਕੇ ਤਾਂ ਇੰਨੇ ਦੁਰਲੱਭ ਨੇ ਵੀ ਉਹ ਲੱਖਾਂ ਰੁਪਏ ਇਹਨਾਂ ਦੇ ਹੁਣ ਦੇਣ ਨੂੰ ਤਿਆਰ ਆ ਕਈ ਪ੍ਰੇਮੀ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਕੀਮਤ ਦਾ ਪਤਾ। ਤੇ ਬਹੁਤ ਵਧੀਆ ਲੱਗਾ ਅੱਜ ਲੰਭਵਾਲੀ ਸਾਹਿਬ ਨੂੰ ਮਿਲ ਕੇ ਤੇ ਇਹਨਾਂ ਦਾ ਅਜਾਇਬ ਘਰ ਦੇਖ ਕੇ। ਤੇ ਇਹਨਾਂ ਨੇ ਦੱਸਿਆ ਵੀ ਇਹ ਇਹਨਾਂ ਦੀ ਰਿਕਾਰਡਿੰਗ ਦੂਰਦਰਸ਼ਨ ਵੱਲੋਂ ਵੀ ਕੀਤੀ ਜਾ ਚੁੱਕੀ ਹੈ ਤੇ 27 ਵਾਰ ਉਹ ਪ੍ਰੋਗਰਾਮ ਰਿਪੀਟ ਹੋ ਚੁੱਕਾ, 27 ਵਾਰ। ਤੇ ਇੱਥੋਂ ਪਤਾ ਲੱਗਦਾ ਵੀ ਇਹਨਾਂ ਦੇ ਕਲਾਕ੍ਰਿਤ ਦੀ ਕਿੰਨੀ ਮਹਾਨਤਾ ਹੈ ਨਾ, ਤੇ ਕਿੰਨੀ ਮਿਹਨਤ ਕੀਤੀ ਇਹਨੇ। ਤੇ ਤੁਸੀਂ ਵੀ ਇਹ ਲੰਘਦੇ ਟੱਪਦੇ ਕਿਤੇ ਜ਼ਰੂਰ ਦਰਸ਼ਨ ਦੇ ਕੇ ਜਾਇਓ ਤੇ ਇਹਨਾਂ ਦੀ ਕਲਾਕ੍ਰਿਤਾਂ।